ਫਿਰ ਕਿੰਨੀ ਇਹਦੇ ਚ ਕਹਿੰਦੇ ਸੀ ਸੀਟੀ ਹੈ?
ਤੁਸੀਂ ਸਿਨੇਮੇ ਦੇਖਿਓ, ਵੱਜਣਗੀਆਂ। ਪੰਮੇ ਦੇ ਸੀਟੀ ਦੀ ਜਿਹੜੀ ਪੰਮ- ਪੰਮੇ ਦਾ ਖੂਨ ਪੀ ਜਾਂਦਾ ਸੀਟੀ, ਲਹੂ ਪੀ ਜਾਂਦਾ ਦਾ ਪੂਰਾ। ਚਮਚੇ ਵਾਧੂ ਆ ਆਪਣੀ ਫਿਲਮ 'ਚ
ਚਮਚੇ ਵੀ ਬੜੀ ਤਰ੍ਹਾਂ ਹੁੰਦੇ ਨੇ, ਇੱਕ ਬੰਦੇ ਨਾਲ ਚਮਚਾ ਹੁੰਦੇ ਨੇ, ਇੱਕ ਤੁਸੀਂ ਇਹ ਚਮਚਾ ਰੱਖਿਆ ਹੈ।
ਉੱਦਾਂ ਮੇਰੇ ਅੰਡਰ ਚਮਚੇ ਤਿੰਨ ਚਾਰ ਹੁੰਦੇ ਆ ਮੇਰੇ ਨਾਲ ਹਮੇਸ਼ਾ। ਹਾਂ, ਪੂਰਾ ਮਾਹੌਲ ਹੈ।
ਅੱਛਾ, ਪੂਰੀ ਉੱਥੇ ਚੱਲਦਾ ਹੈ।
ਹਾਂ ਹਾਂ।
ਹੋਰ ਕਿਹੜੇ ਕਿਹੜੇ ਜਿਹੜੇ, ਚਲੋ ਅਸੀਂ ਇਹ ਪਹਿਲੀ ਬਾਈ ਨੇ ਕਿਹਾ, ਕਹਿੰਦੇ ਪਹਿਲੇ ਜਿਹੜੀ ਫਿਲਮ 'ਚ ਥੋੜੀ ਬਹੁਤੀ ਕਹਿੰਦੇ ਥੋੜ੍ਹੀਆਂ ਗਾਲਾਂ ਗੂਲਾਂ ਸੀ, ਕਹਿੰਦਾ ਹੁਣ ਤਾਂ ਜਿਹੜੀ ਫਿਲਮ ਪੂਰੀ ਅਸੀਂ ਪਰਿਵਾਰਿਕ ਬਣਾ।
ਨਹੀਂ, ਗਾਲਾਂ ਤਾਂ ਉਦੋਂ ਵੀ ਨਹੀਂ ਸੀ ਕੋਈ ਉਵੇਂ ਦੀ, ਉਹ ਜਿਵੇਂ ਸੀਗਾ ਜੋ ਜੋ ਆਪਣੇ ਚੱਲਦਾ ਆਮ ਪੇਂਡੂ ਖਿੱਤੇ 'ਚ। ਉਹ ਕਹਿੰਦਾ ਵੀ ਜਿਉਂ ਹੀ ਗੇਜਾ ਨਿਕਲਿਆ ਕਾਲ ਕੋਠੜੀ ਚੋਂ ਬਾਹਰ, ਜਿਹਨੂੰ ਉਹ ਮਾਰਨ ਵਾਸਤੇ ਆਇਆ ਉਹ ਬੰਦਾ ਪੱਕਾ ਹੀ ਅਮਲੋ।
ਥੱਪੜ ਜਿਹੜਾ ਸੱਚੀ ਵੱਜਿਆ ਥੱਪੜ
ਹਾਂ, ਸ- ਸੱਚੀ ਬਾਜਿਆਂ ਦਿੰਦੇ ਆ। ਹੋਰ ਹੁਣ ਕੀ ਬਾਜਿਆਂ ਦਿੰਦੇ ਆ ਸੱਚੀ। ਕਈ ਵਾਰੀ ਫੀਲ ਲੈਣਾ ਹੁੰਦਾ, ਕਈ ਵਾਰੀ ਦੂਰੋਂ ਸੇ ਮਤਲਬ ਥੱਪੜ ਘੁਮਾਉਂਦੇ ਹੁੰਦੇ ਨੇ, ਤਾਂ ਕਈ ਵਾਰੀ ਬਾ- ਬਾਜਿਆਂ ਦਿੰਦੇ ਆ।
ਹਾਂ, ਥੱਪੜ, ਮੁੱਕੀਆਂ, ਲੱਤਾਂ।
ਕਿਰਦਾਰ ਹੈਗਾ, ਉਹ ਕਿਸ ਪੱਧਰ ਦਾ ਹੈਗਾ, ਕਿਸ ਅਹ, ਮਤਲਬ ਲੈਵਲ ਦਾ?
ਜੀ ਮੇਰਾ ਤਾਂ ਦੇਖੋ ਆਪਣਾ ਤਾਂ ਸਿੱਧਾ ਇਹੀ ਹੈ ਵੀ ਸਾਰੇ ਸਾਰਿਆਂ ਦਾ ਇਹੀ ਹੈ ਮੈਨੂੰ ਲੱਗਦਾ ਮਕਸਦ ਵੀ ਇੱਕ ਬੰਦਾ ਸਾਨੂੰ ਹਾਂ ਤੰਗ ਕਰ ਰਿਹਾ ਵਾ ਜਾਂ ਕੋਈ ਕਿਸੇ ਨਾਲ ਕਰ ਗਿਆ, ਬਸ ਅ, ਬਦਲੇ ਤੌਰ ਦੀ ਰਿਵੈਂਜ ਦੀ ਹੈ। ਕੋਈ ਕਾਮੇਡੀ ਦੇ ਨਾਲ ਕਰ ਰਿਹਾ, ਕੋਈ ਫਾਈਟਿੰਗ ਦੇ ਨਾਲ ਕਰ ਰਿਹਾ, ਕੋਈ ਟੌਰ ਨਾਲ ਕਰ ਰਿਹਾ ਵਾ। ਬਸ ਜੀ, you know suspense ਇਹਨਾਂ ਦਾ ਅਸੀਂ ਬਰਕਰਾਰ ਰੱਖਾਂਗੇ ਹਲੇ।
ਸੀਟੀ ਵੀਰ ਨਾਲ ਹੈਗੇ ਨੇ, ਜਿਨ੍ਹਾਂ ਦਾ ਪਹਿਲਾਂ ਹੀ ਅਸੀਂ ਦੇਖੇ ਨੇ, ਹੁਣ ਹੱਥ ਚਮਚਾ ਹੈਗਾ, ਪਹਿਲਾਂ ਕੈਂਚੀ ਦੇ ਨਾਲ ਖੇਡੀ ਇਹਨਾਂ ਫਿਲਮ, ਬਈ ਯਾਰ ਸਵਾਦ ਲਿਆਤਾ।
ਅੱਛਾ, ਸ਼ੁਕਰੀਆ, ਮਿਹਰਬਾਨੀ ਵੀਰੇ।
ਪਹਿਲਾਂ ਫਿਲਮ ਦੇਖੀ, ਚਲੋ ਇਹ ਫਿਲਮ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ, ਤੇ ਜਿਹੜੀ ਇਹ ਫਿਲਮ ਦਾ ਤੇ ਉਸ ਫਿਲਮ ਦਾ ਸੀ ਜੋ ਤੁਹਾਡਾ ਕਿਰਦਾਰ ਦੇਖਿਆ ਉਸ ਲੈਵਲ ਦਾ ਰੋਮਾਂਟਿਕ ਬਹੁਤ ਸੀ, ਉਹਦੇ ਤਾਂ ਰੋਮਾਂਟਿਕ ਹੈ ਹੀ ਬੜਾ ਜ਼ਿਆਦਾ ਸੀ, ਇਹਦੇ 'ਚ ਕਿਸ ਲੈਵਲ ਦਾ ਹੈ?
ਕਿਹੜੀ ਫਿਲਮ ਦੀ ਗੱਲ ਕਰ ਰਹੇ?
ਮੈਂ ਕ੍ਰਿਮੀਨਲ ਦੀ ਗੱਲ ਕਰ ਰਿਹਾ।
ਅੱਛਾ, ਕ੍ਰਿਮੀਨਲ ਦੀ। ਹਾਂ ਹਾਂ, ਉਹ ਅਲੱਗ ਸੀਗਾ, ਉਹ ਉਹ ਹੋਰ ਤਰ੍ਹਾਂ ਦਾ ਕਿਰਦਾਰ ਸੀਗਾ, ਉਹਦੀ ਕਹਾਣੀ ਹੋਰ ਸੀ, ਇਹ ਕਿਰਦਾਰ ਹੋਰ ਤਰ੍ਹਾਂ ਦਾ। ਇਹ ਅਤਰੰਗੀ ਜਿਹਾ ਕਿਰਦਾਰ ਆ, ਕੜਮ ਚੌਧਰੀ ਹੁੰਦੇ ਜਿਹੜੇ ਜੇਲ੍ਹ 'ਚ, ਉਹ ਹੈਗਾ ਜਿਹਦੇ ਆਲੇ ਦੁਆਲੇ ਮਜਮਾ ਲੱਗਿਆ ਰਹਿੰਦਾ ਔਰ ਸਾਰੇ ਜਿੰਨੇ ਜੇਲ੍ਹ ਵਾਲੇ ਕਿਰਦਾਰ ਨੇ ਉਹਨਾਂ ਦੀ ਕਹਾਣੀ ਬਾਰੇ ਜਾਣਦਾ, ਉਹ ਸਾਰਿਆਂ ਬਾਰੇ ਦੱਸਦਾ, ਤਾਂ ਇਸ ਤਰ੍ਹਾਂ ਦਾ ਸੂਤਰਧਾਰ ਟਾਈਪ ਕਿਰਦਾਰ ਆ।
ਸੀਟੀ ਵੱਜੀ ਫਿਰ ਕਿ ਨਹੀਂ ਇਹਦੇ 'ਚ? ਕਹਿੰਦੇ ਸੀ ਸੀਟੀ ਹੈ, ਤੁਹਾਡੀ ਵੱਜ ਗਈ ਸੀ ਕਿ ਨਹੀਂ?
ਠੀਕ ਆ, ਤੁਸੀਂ ਸਿਨੇਮੇ ਦੇਖਿਓ, ਵੱਜਣਗੀਆਂ। ਨਹੀਂ, ਉਹ ਵੱਜਣਗੇ, ਦੇਖੋ ਫਿਰ ਜੇ ਹੁਣੇ ਦੱਸਤਾ ਫਿਰ ਐਡੀ ਆਪਾਂ ਬੈਠੇ ਜਾਂਦੇ ਆ, ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਸੁਣਾ ਦੇਣਾ। ਹਾਂ।
ਨਹੀਂ ਨਹੀਂ, ਸਹੀ ਗੱਲ ਹੈ,
ਦੇਖ ਕੇ ਮਜ਼ਾ ਆਊਗਾ ਤੁਹਾਨੂੰ।
ਸਹੀ ਗੱਲ ਹੈ। ਜਿਹੜਾ ਡਾਇਲੋਗ ਹੈਗਾ ਨਾ, ਉਹ ਡਾਇਲੋਗ ਨੇ ਸਾਰੀ ਫਿਲਮ ਨੂੰ ਇੱਕ ਜਾਨ ਪਾਈ ਹੋਈ। ਕਹਿੰਦਾ ਵੀ ਸੀਟੀ ਕਹਿੰਦਾ ਮਾਰਨੀ ਆ ਤਾਂ ਨਹੀਂ, ਜਿਹੜੀ ਸੀਟੀ ਮੈਂ ਵਜਾਣੀ ਹੈ ਉਹ ਨਹੀਂ ਆਉਂਦੀ।
ਮੈਂ ਆਣੀ ਆ, ਕਹਿੰਦਾ ਉਹ ਨਹੀਂ ਇਹਨੂੰ ਆਉਂਦੀ ਆ, ਉਹ ਕਹਿਣਾ।
ਬੜੀ ਅੱਛਾ ਕਰੈਕਟਰ ਉਹਨਾਂ ਦਾ, ਤੇ ਜਿਹੜਾ ਤੁਸੀਂ ਨਾਲ ਨਿਭਾ ਰਹੇ ਹੋ ਤਾਂ ਉਹ ਫਿਰ ਵੀ ਅਸੀਂ
ਸਾਡੀ ਜੁਗਲਬੰਦੀ ਹੈ ਪੰਮੇ ਨਾਲ, ਪੰਮੇ ਦੇ ਸੀਟੀ ਦੀ ਜਿਹੜੀ ਪੰਮ- ਪੰਮੇ ਦਾ ਖੂਨ ਪੀ ਜਾਂਦਾ ਸੀਟੀ, ਲਹੂ ਪੀ ਜਾਂਦਾ ਦਾ ਪੂਰਾ, ਤਾਂ ਕਰਕੇ ਉਹ ਇਹ ਗੱਲਾਂ ਕਰਦਾ ਫਿਰ ਪੰਮਾ, ਪੰਮੇ ਦਾ ਡਾਇਲੋਗ ਵੀ ਉਦਾਂ ਦਾ ਨਾ ਵੀ ਇਹਦੀ ਜਿਹੜੀ ਸੀਟੀ ਮੈਂ ਵਜਾਉਣੀ ਉਹ ਨਹੀਂ ਇਹਨੂੰ ਆਉਂਦੀ। ਤਾਂ ਇਦਾਂ ਤੁਸੀਂ ਬਹੁਤ ਚੀਜ਼ਾਂ ਦੇਖੋਗੇ ਫਿਲਮ 'ਚ।
ਟੋਕਾ ਟਕਾਈ ਹੋਈ ਹੈ ਨਾ ਫਿਲਮ ਵਿੱਚ ਨਾ, ਥਾੜ ਥਾੜ ਚੱਲੀਆਂ ਨੇ ਕਿੰਨਾ ਕੁ। ਫਿਰ ਜਦੋਂ ਰੀਅਲ ਜਦੋਂ ਉੱਥੇ ਹੁੰਦਾ ਸ਼ੂਟ ਤੇ ਫਿਰ ਉੱਥੇ ਵੀ ਪੂਰੇ ਐ ਭੱਜ ਦੌੜ ਹੁੰਦੀ ਨਹੀਂ ਜੀ ਜਿਸ ਤਰ੍ਹਾਂ ਨਾਲ ਫਿਲਮ ਵਿੱਚ ਹੈਗੀ ਹੈ?
ਹਾਂ, ਜਿਹੜੇ ਕਰੈਕਟਰ ਦੀ ਕਹਾਣੀ ਚੱਲ ਰਹੀ ਹੈ, ਜਿਹਦਾ ਜਿਹਦੇ ਨਾਲ ਸੀਨ ਚੱਲ ਰਿਹਾ, ਉਹਨਾਂ ਦੀ ਫਿਰ ਅ, ਹੁੰਦੀ ਹੈ। ਜਿਵੇਂ ਗੇਲਾ ਵੀਰ ਹੈ, ਇਹ ਐਕਸ਼ਨ ਇਹਨਾਂ ਦੇ ਹਿੱਸੇ ਆਇਆ, ਜੱਗੀ ਬਾਈ ਇਹਨਾਂ ਦੇ ਹਿੱਸੇ ਐਕਸ਼ਨ ਆਇਆ, ਮੇਰੇ ਹਿੱਸੇ ਹੋਰ ਤਰ੍ਹਾਂ ਦੀਆਂ ਚੀਜ਼ਾਂ ਆਈਆਂ। ਫਿਲਮ ਨੂੰ ਪਕੜ ਕੇ ਰੱਖਣਾ ਹਨਾ, ਸਾਰਿਆਂ ਬਾਰੇ ਦੱਸਣਾ, ਕਹਾਣੀ ਦੱਸਣੀ ਉੱਦਾਂ।
ਚਮ ਐਕਟੀ ਚਮਚਾ ਹੱਥ 'ਚ ਹੈਗਾ,
ਹਾਂ, ਇਹਦੀ ਕੀ ਚਮਚਾ ਹੱਥ 'ਚ, ਇਹਦੀ ਵੀ ਸਟੋਰੀ ਹੈ ਚਮਚੇ ਦੀ, ਤੁਹਾਨੂੰ ਪਤਾ ਲੱਗੂ। ਚਮਚਾ ਤੁਹਾਨੂੰ ਵੈਸੇ ਪਤਾ ਪਹਿਲੀ ਵਾਰ ਨਹੀਂ ਚ ਵੀ ਚਮਚਾ ਬਹੁਤ ਫੇਮਸ ਹੋਇਆ, ਅਣੀ ਨੇ ਮਾਰਿਆ ਜਦੋਂ ਪੰਮੇ ਦੇ।
ਹੂੰ। ਨਾ ਨਾ ਸੀਟੀ ਰੱਖਣੇ ਚਮਚੇ ਹੈ।
ਹਾਂ ਹਾਂ,
ਮਾਰਨੀਆਂ ਸੀੜੀਆਂ ਰੱਖਣੇ ਚਮਚੇ।
ਹਾਂ ਹਾਂ।
ਸੋ ਚਮਚੇ ਵਾਧੂ ਆ ਆਪਣੀ ਫਿਲਮ 'ਚ।
ਚਮਚੇ ਵੀ ਬੜੀ ਤਰ੍ਹਾਂ ਹੁੰਦੇ ਨੇ, ਇੱਕ ਬੰਦੇ ਨਾਲ ਚਮਚਾ ਹੁੰਦੇ ਨੇ, ਇੱਕ ਤੁਸੀਂ ਇਹ ਚਮਚਾ ਰੱਖਿਆ ਹੈ।
ਉੱਦਾਂ ਵੀ ਹੈਗੇ, ਉੱਦਾਂ ਮੇਰੇ ਅੰਡਰ ਚਮਚੇ ਤਿੰਨ ਚਾਰ ਹੁੰਦੇ ਆ ਮੇਰੇ ਨਾਲ ਹਮੇਸ਼ਾ। ਹਾਂ, ਪੂਰਾ ਮਾਹੌਲ ਹੈ।
ਸੀਟੀ ਵੀਰ, ਫਿਰ ਇੱਕ ਕੋਈ ਕੋਈ ਜਿਹੜਾ ਕਿਰਦਾਰ ਕੀਤਾ ਥੋ- ਛੋਟਾ ਜਿਹਾ ਕੋਈ ਉਸ ਤਰ੍ਹਾਂ ਦਾ ਹੀ ਆਪਣੇ ਦਰਸ਼ਕਾਂ ਨੂੰ ਅਸੀਂ ਵਾਰਨਿੰਗ ਦੇਖਣ ਲਈ ਅਸੀਂ ਚਾਹਾਂਗੇ, ਥੋੜਾ ਇੱਕ ਕਿਰਦਾਰ ਕੀਤਾ ਜਾਵੇ, ਕੋਈ ਰੋਲ ਜਿਹੜਾ ਹੈਗਾ ਤੁਹਾਡੇ ਡਾਇਲੋਗ ਸੁਣਾ ਦਿਓ।
ਡਾਇਲੋਗ ਸੁਣਾਵਾਂ? ਡਾਇਲੋਗ ਸੁਣ। ਉਹ ਕਹਿੰਦਾ ਵੀ ਜਿਉਂ ਹੀ ਗੇਜਾ ਨਿਕਲਿਆ ਕਾਲ ਕੋਠੜੀ ਚੋਂ ਬਾਹਰ, ਜਿਹਨੂੰ ਉਹ ਮਾਰਨ ਵਾਸਤੇ ਆਇਆ ਉਹ ਬੰਦਾ ਪੱਕਾ ਯਮ ਲੋਕ। ਇਹ ਇਹ ਜਿਹੜਾ ਟ੍ਰੇਲਰ 'ਚ ਉਹ ਹੈ, ਹੁਣ ਫਿਲਮ ਵਾਲੇ ਤਾਂ ਇਹ ਸੁਣਾ ਨਹੀਂ ਸਕਦੇ ਨਾ। ਹਾਂ
ਤੇ ਇਹ ਇਹ ਫਿਲਮ ਤੋਂ ਬਾਅਦ ਇੱਕ ਬੜੀ ਵੱਡੀ ਹਾਈਪ ਹੀ ਮਿਲੀ ਹੈ ਵੀ ਬਾਈ ਕਿਤੇ ਨਾ ਕਿਤੇ ਅਸੀਂ ਕਹਿ ਰਹੇ, ਕਿਉਂਕਿ ਗਿੱਪੀ ਬਾਈ ਨੇ ਕਿਹਾ, ਕਹਿੰਦੇ ਜੋ ਤੁਹਾਡੀ ਸਿਫਤਾਂ ਕਰ ਰਹੇ ਸੀ ਸਾਰੇ, ਕਹਿੰਦੇ ਵੀ ਜੋ ਇਹਨਾਂ ਨੇ ਸੀਨ ਕੀਤੇ ਨੇ, ਆਹ ਥੱਪੜ ਜਿਹੜਾ ਸੱਚੀ ਵੱਜਿਆ ਥੱਪੜ?
ਹਾਂ ਹਾਂ, ਸੱਚੀ ਬਾਜਿਆਂ ਦਿੰਦੇ ਆ। ਹੋਰ ਹੁਣ ਕੀ ਬਾਜਿਆਂ ਦਿੰਦੇ ਆ ਸੱਚੀ। ਕਈ ਵਾਰੀ ਫੀਲ ਲੈਣਾ ਹੁੰਦਾ, ਕਈ ਵਾਰੀ ਦੂਰੋਂ ਸੇ ਮਤਲਬ ਥੱਪੜ ਘਮਾਉਂਦੇ ਹੁੰਦੇ ਨੇ, ਤਾਂ ਕਈ ਵਾਰੀ ਵਾ- ਬਾਜਿਆਂ ਦੇ ਹੁੰਦੇ ਆ, ਤਾਂ ਉਹ ਵੱਜੇ ਆ ਵਧੀਆ, ਬਹੁਤ ਸੀਨ ਘੈਂਟ ਹੋਇਆ, ਬਹੁਤ ਕਮਾਲ ਦਾ ਕਿਰਦਾਰ ਸੀਗਾ, ਕਰਕੇ
ਹਾਂ, ਥੱਪੜ, ਮੁੱਕੀਆਂ, ਲੱਤਾਂ ਵੱਜਦੀਆਂ ਇਹ ਤਾਂ।
ਸਵਾਦ ਤਾਂ ਫੇਰ ਹੀ ਆਉਂਦਾ ਜਦੋਂ ਰਿਐਲਿਟੀ ਹੁੰਦੀ ਹੈ ਸਾਹਮਣੇ,
ਸਵਾਦ ਆਇਆ। ਹਾਂਜੀ ਹਾਂਜੀ
ਹਾਂ ਹਾਂ, ਬਸ ਥੋੜੀ ਜ਼ਿਆਦਾ ਨਾ ਹੋ ਜਾਏ। ਹਾਂ ਹਾਂ।
ਕਿਤੇ ਜ਼ਿਆਦਾ ਗਲਤ ਗੁਲਤ ਨਾ ਵੱਜੇ ਕਿਤੇ।
ਹਾਂ।